ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਜੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂ ਇੱਕ ਨਵੇਂ ਕਿਸਮ ਦਾ ਚਾਰਾ ਪਸ਼ੂਆਂ ਵਾਸਤੇ। ਆਹ ਦੇਖੋ ਬਈ, ਇਹ ਕੀ ਚੀਜ਼, ਆਪਾਂ ਕਰਦੇ ਆਂ ਗੱਲਬਾਤ। ਪਹਿਲਾਂ ਦੀ ਕੰਡੀਸ਼ਨ ਦੇਖੋ, ਕਿੱਡਾ ਮੋਟਾ ਪੱਤਾ ਹੈ।
ਆਹ ਵੇਖ, ਡੂਢ ਗਿੱਠ ਦਾ ਪੱਤਾ ਹੈ। ਤੇ ਇਹ ਜੇ ਰਿਸ਼ਤੇਦਾਰਾਂ ਨੂੰ ਅਸੀਂ ਆਖਿਆ ਸਾਨੂੰ ਆਹ ਸਰੋਂ ਦਾ ਬੀਜ ਦਿਓ, ਉਹਨਾਂ ਨੇ ਬੀਜ ਰੱਖੀ ਸੀਗੀ। ਅਸੀਂ ਆਖਿਆ ਬੀਜ ਦਿਓ ਸਾਨੂੰ, ਤੇ ਬੀਜ ਲਿਆਂਦਾ ਉੱਥੋਂ ਤੇ ਐਤਕੀ ਕਿਹੜੇ ਬੀਜਿਆ ਸੀ।
ਹੂੰ ਪੱਤਾ ਹੀ ਬਾਹਲਾ ਮੋਟਾ ਯਾਰ ਇਹ ਤਾਂ।
ਪੱਤਾ ਬਹੁਤ ਮੋਟਾ ਹੈ,
ਇਹ ਪਸ਼ੂ ਖਾਂਦੇ ਵਧੀਆ, ਪਸ਼ੂ ਵਧੀਆ ਖਾਂਦੇ ਆ।
ਡੂਢ ਗਿੱਠ ਦਾ ਪੱਤਾ ਹੈ। ਬਸ ਵਧੀਆ ਖਾਂਦੇ, ਪਰ ਛੱਡਦੇ ਹੀ ਨਹੀਂ। ਮਿੱਠੀ ਸਰੋਂ ਹੈ, ਕੌੜੀ ਹੈ ਨਹੀਂ ਗੀ ਕੋਈ।
ਇਹ ਮਿੱਠੀ ਹੈ ਖਾਣ 'ਚ ਵੀ, ਖਾਣ 'ਚ ਵੀ ਮਿੱਠੀ ਹੈ।
ਖਾਣ ਚ ਮਿੱਠੀ ਹੈ ਬਣਾ ਦੀ, ਆਪ ਖਾ ਕੇ ਵੇਖੋ।
ਸਾਗ ਬਣਾਇਆ ਇਹਦਾ ਕਿਤੇ?
ਸਾਗ ਤਾਂ ਨਹੀਂ ਬਣਾਇਆਗਾ। ਸਾਗ ਤਾਂ ਹੋਰ ਜੋ ਮਰਜ਼ੀ ਹੈ, ਸਾਗ ਤਾਂ ਦੇਸੀ ਸਰੋਂ ਵਰਗਾ ਕਿਸੇ ਦਾ ਨਹੀਂ ਬਣਦਾ
ਆਹ ਦੇਖੋ ਵੀ ਪੱਤਾ ਕਿੱਡਾ ਮੋਟਾ ਇਹਦਾ। ਇਹਦਾ ਕੋਈ ਬੀਜ ਵਗੈਰਾ ਸੇਲ ਕਰਦੇ ਹੁੰਦੇ ਆ?
ਹੈ।
ਬੀਜ ਵੇਚਦੇ ਹੁੰਦੇ ਇਹਦਾ?
ਨਹੀਂ ਨਹੀਂ, ਇਹ ਤਾਂ ਪਹਿਲੀ ਵਾਰ ਬੀਜੀ ਹੈ ਕਿਹੜੇ।
ਪਹਿਲੀ ਵਾਰੀ ਬੀਜੀ ਹੈ?
ਹਾਂ, ਮਗਰ ਫੁੱਟਦੀ ਆਉਂਦੀ ਹੈ, ਬੀਜ ਰੱਖਾਂਗੇ।
ਠੀਕ ਹੈ। ਆਹ ਦੇਖੋ ਵੀ ਮਗਰ ਫੁੱਟਦੀ ਵੀ ਆਉਂਦੀ ਹੈ। ਅੱਛਾ, ਵਾਰ-ਵਾਰ ਫੁੱਟ ਵੀ ਕਰਦੀ ਹੈ ਇਹ।
ਡੂਢ ਗਿੱਠ ਦਾ ਪੱਤਾ ਹੈ ਤੇ ਇਹ ਜੇ ਸਹੀ ਢੰਗ ਆਪਣੇ ਖੜੀ ਰਵੇ ਨਾ ਵਾਹਵਾ ਚਿਰ, ਤੇ ਦੋ ਦੋ ਗਿੱਠਾਂ ਚੌੜੇ ਪੱਤੇ ਹੋ ਜਾਂਦੇ ਇਹਦੇ।
ਹੂੰ।
ਇਹ ਅਸਲ ਪਸ਼ੂਆਂ ਦੇ ਖਾਣ ਵਾਸਤੇ ਚੰਗੀ ਹੈ ਇਹ, ਵਧੀਆ ਪੰਡ ਬਣ ਜਾਂਦੀ ਹੈ। ਆ ਤੁਹਾਡੇ ਸਾਹਮਣੇ ਹੈ, ਇੱਕ ਪੰਡ ਹੋਰ ਲਾ ਲਈ ਤਾਂ ਤਕੜੀ ਪੰਡ ਬਣ ਜੂਗੀ ਜਿਹੜੀ ਚੱਕੀ ਨਾ ਜਾਵੇ।